ਇਨਾਗਰ ਅਰਜਨ ਕੁਮਾਰ ਦੁਕਾਨ ਦਾ ਕੀ ਨਾਮ ਹੈ ਅਮਿਤ ਕਲਾਟੋਸ ਹਾਂਜੀ ਕੀ ਗੱਲ ਬਾਤ ਹੈ ਗੱਲ ਭਾਈ ਕੁਛ ਨਹੀਂ ਅਗੇ ਕੋ ਲੈਣ ਦੇਣ ਆਏ ਇਹਨਾਂ ਦਾ ਪੈਸਾ ਦਾ ਕਿ ਡੈਂਪ ਭਾਈ ਸਲਾ ਮਕਾਤਾ ਹੈ ਤੇ ਰਾਈ ਨਾ ਹੋ ਗਿਆ ਸਾਡਾ ਹੋ ਗਿਆ ਹੈ ਤੁਸਾਨੂੰ ਰੋਜ਼ ਧਮਕਿਆ ਜਾਂਦੇ ਸੀ ਤੁਹਾਨੂੰ ਕੋਈ ਤਰ੍ਹਾਂ ਬਦਲਾ ਲੈਣਾ ਦਾ ਬਦਲਾ ਲੈਣਾ ਆ ਕੌਣ ਬੰਦੇ ਆ ਕਿੰਨੇ ਪੈਸੇ ਲੈਂਦੇ ਆ ਕਿ ਲਗ ਸਵਾ ਲੱਖ ਦਾ ਅੱਛਾ ਕਿ ਮੈਂ ਸਮਾਂ ਪਹਿਲਾਂ ਤੁਹਾਡਾ ਕੰਪਰਮਾਈਜ਼ ਦੋ ਮਹੀਨੇ ਪਹਿਲਾਂ ਹੋਇਆ ਪਹਿਲਾਂ ਇਹ ਬੰਦੇ ਇਹ ਡੈਂਪ ਨੇ ਖਾਰਾ ਕਰਾਇਆ ਹੈ ਬੰਦੇ ਕੌਣ ਸੀ ਹੈ ਨਾਮ ਦਾ ਹੈ ਮੇਜਰ ਸਸਰਾਵਾ ਦਾ ਹੈ ਅੱਜ ਕੀ ਗੱਲ ਬੋਤੈ ਦੁਕਾਨ ਅੱਜ ਮੈਂ ਤੂੰ ਕਿੰਨੇ ਪੜਾ ਬੈਠੇ ਆ ਆਪਾਂ ਤੇ ਦੂ ਮੈਂ ਪਿਛਲੇ ਬੈਠਾ ਪੀਲੇ ਪਾਸੇ ਤੇ ਆਉਂਦੇ ਗੋਲੀ ਚਲਾਉਣ ਲੱਪੇ ਤੇ ਗੱਲ ਕੀਤੀ ਹੁੰਦੀ ਉਹਨਾਂ ਨਾਲ ਆਉਂਦਾ ਕੋਈ ਗੱਲਬਾਤ ਨਹੀਂ ਕੀਤੀ ਨਾ ਨਾ ਕੋਈ ਗੱਲਬਾਤ ਨਹੀਂ ਆਉਂਦੇ ਗੋਲੀ ਕਿਉਂ ਲਾਪੇ ਤੇ ਮੈਂ ਲੋਕੇ ਜਾਣ ਛਡਾਈ ਆਪਣੀ ਪੜਾ ਭੱਜ ਗਿਆ ਮੈਂ ਤੇ ਦੂਆਂ ਗੋਲੀਆਂ ਕਿੰਨੇ ਬੰਦੇ ਆਏ ਸੀ ਕਿਹੜੀ ਧਾਰੀ ਤੋਂ ਚਾਰ ਚਾਰ ਦੋ ਤਿੰਨ ਜਾਣੇ ਉਹਨਾਂ ਦੇ ਮੁੰਡੇ ਹੋਗਾ ਇਹ ਨਾਲਾਂ ਦਾ ਅੱਛਾ ਚਾਰ ਨਾਲ ਦੋ ਤਿੰਨ ਗੋਲੀਆਂ ਚਲਾਈ ਆਇਆ ਤੇ ਨਾਲੇ ਉਹਨਾਂ ਦੇ ਕਰਪਾਨਾ ਵੀ ਹੋ ਗਏ ਸੀ ਉਹਨਾਂ ਕੋ ਤੇ ਮੁੜ ਕੇ ਮੂੰਹ ਬੁਲਟੇ ਸਾਰੇ ਨੇ ਬੋਲੀ ਲੱਗੀ ਕਿਸੇ ਤੇ ਹਾਂਜੀ ਇਹ ਲੱਗੀ ਛੋਟੇ ਬ੍ਰਦਰ ਤੇ ਲੱਗੀ ਕੀ ਨਾਮ ਕੀ ਦਾ ਨਾਮ ਮੀਰ ਜੀ ਕੁਮਾਰ ਜੀ ਕੁਜੀ ਕੁਮਾਰੀ ਹੈ ਵਾਇਆ ਅੱਗੀ ਮੰਗ ਕਰਦੇ ਉਹ ਲੈ ਕੇ ਦਵਾ ਦਵਾ ਉਹਨਾਂ ਨੂੰ ਅੱਗੀ ਮੰਗ ਕਰਦੇ ਮੰਗ ਬਾਈ ਇਨਸਾਫ ਦਾ ਹੋਰ ਗਰਾਮ ਕਰਾ ਆ ਸਾਨੂੰ ਹੁਣੇ ਇਤਲਾ ਮਿਲੀ ਹੈ ਜੀ ਅਮਤ ਕਲਾਤ ਹਾਊਸ ਆ ਅਜਨਾਲਾ ਬਾਜ਼ਾਰ ਦੇ ਵਿੱਚ ਇੱਥੇ ਇਹਨਾਂ ਦੇ ਮਾਲਕ ਨੇ ਵਿਜੇ ਕੁਮਾਰ ਇਹਨਾਂ ਦੇ ਨਾਲ ਕੋਈ ਬੰਦਿਆਂ ਨੇ ਆ ਕੇ ਝਗੜਾ ਕੀਤਾ ਬਾ ਤੇ ਇੱਥੇ ਝਗੜੇ ਦੌਰਾਨ ਜਿਹੜਾ ਵਾ ਵਿਜੇ ਕੁਮਾਰ ਤੇ ਲੱਤ 'ਚ ਗੋਲੀ ਲੱਗੀ ਅਸੀਂ ਮੌਕੇ ਤੇ ਪਹੁੰਚੇ ਹਾਂ ਸਾਰਾ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਅਸਲੀਅਤ ਆ ਸਾਹਮਣੇ ਆਉਂਦੀ ਆ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਪਤਾ ਲੱਗਾ ਕਿੰਨੇ ਲੋਕ ਸੀ ਕਿੰਨਿਆਂ ਦੇ ਗੋਲੀ ਲੱਗੀ ਹੈ ਫਿਲਹਾਲ ਇਹਨਾਂ ਦੇ ਦੱਸ ਮੁਤਾਬਕ ਵਿਜੇ ਕੁਮਾਰ ਦੀ ਲੱਤ 'ਚ ਗੋਲੀ ਲੱਗੀ ਆ ਜੀ ਤੇ ਜਿਹੜਾ ਹਮਲਾ ਕਰਨ ਵਾਲੇ ਲੋਕ ਸੀ ਉਹ ਕਾਫੀ ਤਦਾਦ ਦੇ ਵਿੱਚ ਸੀ ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ ਉਹਦਾ ਇਹਨਾਂ ਦਾ ਆਪਸੀ ਝਗੜਾ ਆ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਜ਼ਖਮੀ ਇੱਕੇ ਤੋਂ ਲੱਗੇ ਪਹਿਲਾ ਇੱਕ ਇੱਕ ਜ਼ਖਮੀ ਦੀ ਰਿਪੋਰਟ ਹੈ ਸਾਡੇ ਨੂੰ ਕਿ ਨਾਮ ਦੁਕਾਨ ਦਾ ਕੀ ਨਾਮ ਹੈ ਅਮੀਤ ਕੋਲਾਟਸ ਹਾਂਜੀ ਕੀ ਗੱਲ ਬਾਤ ਹੈ ਗੱਲ ਭਾਈ ਕੁਛ ਨਹੀਂ ਅਗੇ ਕੋਈ ਲੈਣ ਦੇਣ ਆਏ ਇਹਨਾਂ ਦਾ ਪੈਸਾ ਦਾ ਕਿ ਡੈਂਪ ਭਾਈ ਸੜਾ ਮੁਕਾਤਾ ਸੀ ਤੇ ਰਾਈ ਨਾ ਹੋ ਗਿਆ ਸੜਾ ਹੋ ਗਿਆ ਸੀ ਤੁਸਾਨੂੰ ਰੋਜ਼ ਧਮਕਿਆ ਜਾਂਦੇ ਸੀ ਤੁਮ ਬਤਨ ਤੋਂ ਸਾਨੂੰ ਬਦਲਾ ਲੈਣਾ ਦਾ ਬਦਲਾ ਲੈਣਾ ਆ ਕੌਣ ਬੰਦੇ ਆ ਕਿੰਨੇ ਪੈਸਾ ਲੈਦੇ ਆ ਭਾਈ ਲਗ ਸਵਾ ਲਖ ਦਾ ਅੱਛਾ ਕਿ ਮੈਂ ਸਮਾਂ ਪਹਿਲਾਂ ਤੁਹਾਡਾ ਕੰਪਰਮਾਈਜ਼ ਦੋ ਮਹੀਨੇ ਪਹਿਲਾਂ ਆਇਆ ਪਹਿਲਾਂ ਇਹ ਡੈਪ ਉਹਨਾਂ ਖਾਰਾ ਕਰਾਇਆ ਸੀ ਬੰਦੇ ਕੌਣ ਸੀ ਹੈ ਨਾਂ ਲਗਾਏ ਮੇਜਰ ਸਸਰਾਵਾ ਦਾ ਹੈ ਅੱਜ ਕੀ ਗੱਲ ਬੋਤੋ ਜੀ ਦੁਕਾਨ ਅੱਜ ਮੈਂ ਤੁਮੇ ਤਿੰਨੇ ਭਰਾ ਬੈਠੇ ਆਪਾਂ ਤੇ ਦੂਮੈਂ ਮੈਂ ਪਿਛਲੇ ਬੈਠਾ ਪੀਲੇ ਪਾਸੇ ਤੇ ਆਉਂਦੇ ਗੋਲੀ ਚਲਾਉਣ ਲੱਪੇ ਤੇ ਕੋਈ ਗੱਲਬਾਤ ਕੀਤੀ ਉਹਨਾਂ ਨਾਲ ਨਾ ਨਾ ਕੋਈ ਗੱਲਬਾਤ ਨਹੀਂ ਕੀਤੀ ਆਉਂਦੇ ਗੋਲੀ ਕਿਉਂ ਲੈ ਪੇ ਤੇ ਮੈਂ ਲੋਕੇ ਜਾਣ ਛਡਾਈ ਆਪਣੀ ਪਰਾਂ ਭੱਜ ਗਿਆ ਮੈਂ ਤੇ ਦੂਆਂ ਗੋਲੀਆਂ ਕਿੰਨੇ ਬੰਦੇ ਆਏ ਸੀ ਕਿਹੜੀ ਹਿਦਾਰੀ ਦੇ ਕਿੰਨੇ ਚਾਰ ਪਿਆ ਦੋ ਤਿੰਨ ਜਾਣੇ ਉਹਨਾਂ ਦੇ ਮੁੰਡੇ ਵਗਾ ਨਾ ਨਾ ਕਿ ਉਹਨਾਂ ਨੇ ਦੋ ਤਿੰਨ ਗੋਲੀਆਂ ਚਲਾਈਆਂ ਆਇਆ ਤੇ ਨਾਲੇ ਉਹਨਾਂ ਦੇ ਕਰਪਾਨਾ ਵੀ ਹੈਗੇ ਸਨ ਉਹਨਾਂ ਕੋ ਤੇ ਮੁੜ ਕੇ ਮੂੰਹ ਬਲਟੇ ਸਾਰੇ ਨੇ ਗੋਲੀ ਲੱਗੀ ਕਿਸੇ ਦੇ ਹਾਂਜੀ ਕਿਹਦੇ ਲੱਗੀ ਛੋਟੇ ਬ੍ਰਦਰ ਦੇ ਲੱਗੀ ਜੀ ਨਾਂ ਕੀ ਨਾਲਾ ਵੀਰੇ ਕੁਮਾਰ ਵੀਰੇ ਕੁਮਾਰ ਹੀ ਆਇਆ ਹਾਜੀ ਮੰਗ ਕਰਦੇ ਉਹ ਲੈ ਕੇ ਦਵਾ ਦਵਾ ਉਹਨਾਂ ਨੂੰ ਹਾਜੀ ਮੰਗ ਕਰਦੇ ਮੰਗੋ ਭਾਈ ਇਨਸਾਫ ਚਾਹੀਦਾ ਹੋਰ ਗ੍ਰਾਮ ਕਰਾ ਆ ਸਾਨੂੰ ਹੁਣੇ ਇਤਲਾਹ ਮਿਲੀ ਆ ਜੀ ਅਮਤ ਕਲਾਤ ਹਾਉਸ ਆ ਅਜਨਾਲਾ ਬਾਜ਼ਾਰ ਦੇ ਵਿੱਚ ਇੱਥੇ ਇਹਨਾਂ ਦੇ ਮਾਲਕ ਨੇ ਵਿਜੇ ਕੁਮਾਰ ਇਹਨਾਂ ਦੇ ਨਾਲ ਕੋਈ ਬੰਦਿਆਂ ਨੇ ਆ ਕੇ ਝਗੜਾ ਕੀਤਾ ਬਾ ਤੇ ਇੱਥੇ ਝਗੜੇ ਦੌਰਾਨ ਜਿਹੜਾ ਵਾ ਵਿਜੇ ਕੁਮਾਰ ਦੇ ਲੱਤ 'ਚ ਗੋਲੀ ਲੱਗੀ ਹੈ ਅਸੀਂ ਮੌਕੇ ਤੇ ਪਹੁੰਚੇ ਹਾਂ ਸਾਰਾ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਅਸਲੀਅਤ ਆ ਸਾਹਮਣੇ ਆਉਂਦੀ ਹੈ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਪਤਾ ਲੱਗਾ ਕਿੰਨੇ ਲੋਕ ਸੀ ਕਿੰਨਿਆਂ ਦੇ ਗੋਲੀ ਲੱਗੀ ਹੈ ਫਿਲਹਾਲ ਇਹਨਾਂ ਦੇ ਦੱਸ ਮੁਤਾਬਕ ਵਿਜੇ ਕੁਮਾਰ ਦੀ ਲੱਤ 'ਚ ਗੋਲੀ ਲੱਗੀ ਹੈ ਜੀ ਤੇ ਜਿਹੜਾ ਹਮਲਾ ਕਰਨ ਵਾਲੇ ਲੋਕ ਸੀ ਉਹ ਕਾਫੀ ਤਦਾਦ ਦੇ ਵਿੱਚ ਸੀ ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ ਉਹਦਾ ਇਹਨਾਂ ਦਾ ਆਪਸੀ ਝਗੜਾ ਆ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਜਖਮੀ ਇੱਕੇ ਤੋਂ ਲੱਗੇ ਫਿਰ ਇੱਕ ਇੱਕ ਜਖਮੀ ਦੀ ਰਿਪੋਰਟ ਹੈ ਸਾਡੇ ਕੋਲ